ਆਖਰ ਹੋ ਗਿਆ ਉਹੀ ਕੰਮ ਜਿਸ ਤੋਂ ਅਸੀਂ ਡਰਦੇ ਸੀ। ਟਰੰਪ ਪ੍ਰਸ਼ਾਸਨ ਭਾਰਤੀਆਂ ਦੇ ਲਈ ਬਣ ਗਿਆ ਮੁਸੀਬਤ। ਭਰ ਲਏ ਪੰਜਾਬੀਆਂ ਦੇ ਜਹਾਜ਼, ਕਰ ਦਿੱਤੇ ਡਿਪੋਰਟ। ਅਮਰੀਕਾ ਵੱਲੋਂ ਇੱਕ ਵੱਡੀ ਕਾਰਵਾਈ ਆਰੰਭੀ ਗਈ ਹੈ, ਜਿਸ ਦੇ ਤਹਿਤ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਣ ਵਾਲੇ ਬਹੁਤ ਸਾਰੇ ਨਾਜਾਇਜ਼ ਇਮੀਗ੍ਰੈਂਟਸ ਨੂੰ ਬਾਹਰ ਭੇਜਿਆ ਜਾ ਰਿਹਾ, ਦੇਸ਼ ਤੋਂ ਦੇਸ਼ ਨਿਕਾਲਾ ਦਿੱਤਾ ਜਾ ਰਿਹਾ। ਇਸੇ ਹੀ ਸਿਲਸਿਲੇ ਦੇ ਵਿੱਚ ਇੱਕ ਜਹਾਜ਼ ਸੈਂਟ ਐਂਟੋਨੀਓ ਤੋਂ ਉੱਡਦਾ ਹੈ, ਸ਼੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡੇ ਅੰਮ੍ਰਿਤਸਰ ਤੇ ਉਤਰਦਾ। ਉਸ ਦੇ ਵਿੱਚ ਦੋ ਸੌ ਪੰਜ ਭਾਰਤੀ ਨੇ। ਉਹਨਾਂ ਦੋ ਸੌ ਪੰਜ ਭਾਰਤੀਆਂ ਦੇ ਵਿੱਚ ਸਭ ਤੋਂ ਵੱਡੀ ਗਿਣਤੀ ਜੋ ਉਹ ਗੁਜਰਾਤ ਦੀ ਦੱਸੀ ਗਈ ਹੈ। ਗੁਜਰਾਤੀਆਂ ਦੀ ਇਹ ਵੱਡੀ ਗਿਣਤੀ ਜੋ ਅਮਰੀਕਾ ਤੋਂ ਡਿਪੋਰਟ ਕੀਤੇ ਜਹਾਜ਼ ਦੇ ਵਿੱਚ ਦੱਸੀ ਗਈ ਹੈ ਔਰ ਇਸ ਦੇ ਵਿੱਚ ਪੰਜਾਬੀ ਵੀ ਵੱਡੀ ਗਿਣਤੀ ਦੇ ਵਿੱਚ ਨੇ। ਕਿਹਾ ਗਿਆ ਕਿ ਇਹ ਦੋ ਸੌ ਪੰਜ ਯਾਤਰੀਆਂ ਦਾ ਜਹਾਜ਼ ਅਮਰੀਕਾ ਤੋਂ ਇਸ ਵੇਲੇ ਅੰਮ੍ਰਿਤਸਰ ਹਵਾਈ ਅੱਡੇ ਤੇ ਉਤਰ ਚੁੱਕਾ ਹੈ। ਭਾਵੇਂ ਅਧਿਕਾਰਿਤ ਤੌਰ ਤੇ ਇਸ ਦੀ ਪੁਸ਼ਟੀ ਨਹੀਂ ਕੀਤੀ ਗਈ ਕਿ ਇਸ ਦੇ ਵਿੱਚ ਕਿੰਨੇ ਯਾਤਰੀ ਨੇ, ਕਿਹੜੀ-ਕਿਹੜੀ ਸਟੇਟ ਦੇ ਕਿੰਨੇ-ਕਿੰਨੇ ਯਾਤਰੀ ਨੇ, ਪਰ ਫਿਰ ਵੀ ਇਹ ਪਤਾ ਲੱਗਿਆ ਕਿ ਗੁਜਰਾਤੀ ਇਸ ਦੇ ਵਿੱਚ ਸਭ ਤੋਂ ਜ਼ਿਆਦਾ ਗਿਣਤੀ ਦੇ ਵਿੱਚ ਨੇ। ਪੰਜਾਬੀਆਂ ਦੀ ਗਿਣਤੀ ਵੀ ਘੱਟ ਨਹੀਂ, ਪੰਜਾਬੀ ਵੀ ਇਸ ਗਿਣਤੀ ਦੇ ਵਿੱਚ ਕੋਈ ਤਿੰਨ ਦਰਜਨ ਦੇ ਕਰੀਬ ਦੱਸੇ ਗਏ ਨੇ। ਔਰ ਇਸ ਵੇਲੇ ਜੇਕਰ ਗੱਲ ਕੀਤੀ ਜਾਵੇ, ਉਹਨਾਂ ਦੀ ਹਵਾਈ ਅੱਡੇ ਦੇ ਉੱਪਰ ਪੂਰੀ ਤਰ੍ਹਾਂ ਦੇ ਨਾਲ ਜਾਂਚ ਪਰਖ ਕੀਤੀ ਜਾਵੇਗੀ, ਉਹਨਾਂ ਦੇ ਰਿਕਾਰਡ ਸਾਰੇ ਚੈੱਕ ਕੀਤੇ ਜਾਣਗੇ, ਅਪਰਾਧਿਕ ਹਿਸਟਰੀ ਉਹਨਾਂ ਦੀ ਜਾਂਚ ਪੜਤਾਲ ਦੇ ਅਧੀਨ ਲਿਆਂਦੀ ਜਾਵੇਗੀ, ਸਖਤ ਪੁੱਛਗਿੱਛ ਹੋਵੇਗੀ। ਜੇਕਰ ਕਿਸੇ ਦਾ ਕੋਈ ਕ੍ਰਿਮੀਨਲ ਰਿਕਾਰਡ ਮਿਲਦਾ ਹੈ ਕਿ ਉਹ ਅਮਰੀਕਾ ਜਾਣ ਤੋਂ ਪਹਿਲਾਂ ਭਾਰਤ ਵਿੱਚ ਕਿਸੇ ਗੈਰ ਕਾਨੂੰਨੀ ਗਤੀਵਿਧੀ ਦੇ ਵਿੱਚ ਲੋੜੀਂਦਾ ਸੀ, ਤਾਂ ਉਸ ਨੂੰ ਗ੍ਰਿਫਤਾਰ ਵੀ ਕੀਤਾ ਜਾਵੇਗਾ। ਔਰ ਇਸ ਪੂਰੀ ਪ੍ਰਕਿਰਿਆ ਨੂੰ ਹੋ ਸਕਦਾ ਹੈ ਕਾਫੀ ਟਾਈਮ ਲੱਗੇ, ਪੂਰਾ ਦਿਨ ਵੀ ਲੱਗ ਸਕਦਾ ਹੈ, ਪਰ ਜੇਕਰ ਦੇਖਿਆ ਜਾਵੇ ਤਾਂ ਆਪਣੀਆਂ ਆਸਾਂ ਉਮੀਦਾਂ ਲੈ ਕੇ, ਨੋਟਾਂ ਦੀਆਂ ਪੰਡਾਂ ਲਗਾ ਕੇ, ਏਜੰਟਾਂ ਦੇ ਕੋਲੋਂ ਧੱਕੇ ਖਾ ਕੇ ਬਹੁਤ ਸਾਰੇ ਲੋਕ ਮੈਕਸੀਕੋ ਦੇ ਜੰਗਲਾਂ ਥਾਣੀ ਹੁੰਦੇ ਹੋਏ ਅਮਰੀਕਾ ਪਹੁੰਚੇ ਸਨ। ਉਹਨਾਂ ਸਾਰੇ ਹੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਵੜੇ ਹੋਏ ਅਮਰੀਕਾ ਦੇ ਵਿੱਚ ਲੋਕਾਂ ਨੂੰ ਹੁਣ ਬਾਹਰ ਕੱਢਣ ਦਾ ਕੰਮ ਆਰੰਭ ਦਿੱਤਾ ਗਿਆ, ਜਿਨ੍ਹਾਂ ਦੇ ਵਿੱਚ ਅਮਰੀਕਾ ਨੇ ਇੱਕ ਜਹਾਜ਼ ਭਾਰਤ ਨੂੰ ਵੀ ਤੋਰਿਆ, ਜਿਹੜਾ ਜਹਾਜ਼ ਅੰਮ੍ਰਿਤਸਰ ਹਵਾਈ ਅੱਡੇ ਦੇ ਉੱਪਰ ਪਹੁੰਚਿਆ ਔਰ ਇਸ ਦੇ ਵਿੱਚ ਯਾਤਰੀਆਂ ਦੀ ਗਿਣਤੀ ਦੋ ਸੌ ਪੰਜ ਦੱਸੀ ਗਈ ਹੈ। ਭਾਵੇਂ ਕਿ ਅਮਰੀਕਾ ਵੱਲੋਂ ਹਾਲੇ ਕਿਸੇ ਵੀ ਤਰ੍ਹਾਂ ਦੀ ਇਸ ਬਾਬਤ ਕੋਈ ਅਧਿਕਾਰਤ ਪੁਸ਼ਟੀ ਨਹੀਂ ਕੀਤੀ ਗਈ, ਪਰ ਇਸ ਜਹਾਜ਼ ਦੇ ਵਿੱਚ ਬਹੁਤ ਸਾਰੇ ਪੰਜਾਬੀ ਨੇ, ਗੁਜਰਾਤੀ ਨੇ, ਹੋਰ ਵੀ ਸਟੇਟਾਂ ਦੇ ਬਹੁਤ ਸਾਰੇ ਲੋਕ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮੁਸੀਬਤ ਜੋ ਟਰੰਪ ਪ੍ਰਸ਼ਾਸਨ ਦੇ ਤੌਰ ਤੇ ਸਾਡੇ ਸਾਰਿਆਂ ਦੇ ਸਾਹਮਣੇ ਆਈ ਹੈ, ਕਿਉਂਕਿ ਟਰੰਪ ਜਦੋਂ ਤੋਂ ਸੱਤਾ ਦੇ ਵਿੱਚ ਆਏ ਨੇ, ਉਸ ਵੇਲੇ ਆਪਣੇ ਗੁਆਂਢੀਆਂ ਦੇ ਨਾਲ ਵੀ ਉਹਨਾਂ ਦਾ ਚੰਗਾ ਵਿਵਹਾਰ ਨਹੀਂ। ਮੈਕਸੀਕੋ ਦੇ ਉੱਪਰ ਉਹਨਾਂ ਨੇ ਸ਼ਿਕੰਜਾ ਕੱਸਿਆ, ਕੈਨੇਡਾ ਦੇ ਨਾਲ ਵੀ ਉਹਨਾਂ ਦੀ ਤਣਾ ਤਣੀ ਹੈ, ਕੈਨੇਡਾ ਨੂੰ ਇਕਵੰਜਵੀਂ ਸਟੇਟ ਬਣਾਉਣ ਦੇ ਲਈ ਉਤਾਵਲੇ ਨੇ ਔਰ ਇੱਥੋਂ ਤੱਕ ਕਿ ਚੀਨ ਦੇ ਉੱਪਰ ਵੀ ਇੱਕ ਵੱਡਾ ਟੈਰਿਫ ਉਹਨਾਂ ਨੇ ਲਗਾ ਦਿੱਤਾ। ਟਰੰਪ ਸਖਤੀ ਦੇ ਰੌਂਦ ਵਿੱਚ ਹੈ ਔਰ ਇਹ ਸਖਤੀ ਨਾਜਾਇਜ਼ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਏ ਉਹਨਾਂ ਸਾਰੇ ਲੋਕਾਂ ਦੇ ਲਈ ਇੱਕ ਵੱਡੀ ਚਿੰਤਾ ਦਾ ਵਿਸ਼ਾ ਬਣੀ ਹੋਈ ਹੈ।
ਤੁਸੀਂ ਦੇਖ ਰਹੇ ਹੋ Live Punjabi TV.